ਇਹ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਮੈਂ ਇਹੀ ਗੱਲ ਪਾਲ ਪਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁੱਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸ੍ਰੀ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸ਼ਰੀਰ ਲੱਗ ਥੱਲੇ ਮਿੱਦ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਬਣੀ ਠਿਆ ਸਾਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਗਨੁਨਖਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਬਜਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਨ ਉੱਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿਲਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ਰੀ ਦੋਂਗੇ ਇਹ ਡੰਗ ਮਾਰਨਗੇ ਤੁਹਾਨੂੰ ਜਿੱਥੇ ਲੱਗਦਾ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ ਮੀਡੀਆ ਮੁਰੇ ਵੀ ਮੈਂ ਰੱਖਦਾ ਰਿਹਾ ਬੇਵਾਕ ਰੱਖਦਾ ਰਿਹਾ ਮੈਨੂੰ ਕੀ ਕੁਝ ਕਹਿੰਦੇ ਅੱਜ ਕੋਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਗ ਨੇ ਇਹ ਕਿਸੇ ਦੇ ਸਹੇ ਨਹੀਂ ਇਹ ਸਿਰਫ ਤੇ ਸਿਰਫ ਜੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸਗਵੀਰ ਸਿੰਘ ਬਾਦਲ ਅਸੀਂ ਵੀ ਉਹ ਉਨੇ ਬਿਲਕੁਦੇ ਸੀ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸਗਵੀਰ ਸਿੰਘ ਬਾਦਲ ਦੇ ਜੰਡੇ ਅਜੇ ਬੱਚੀ ਆ 19 ਉਮਰ ਦੇ ਸੀ ਤੇ ਜਦੋਂ ਘਰ ਚ ਇਹ ਟਕਰੀਬ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਪੈਰੀ ਚੱਲਿਆ ਉਹ ਵੀ ਪਰਮਨਿੰਗਿਆ ਸਾਡੇ ਦੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਘਰ ਦਾ ਜੀ ਮੈਂ ਇਹੀ ਗੱਲ ਕਹਿ ਕੇ ਖਤਮ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿਦਾ ਜਦੋਂ ਇਹ ਹੁੰਦੇ ਨਾ ਪੀੜ ਪਰਾਈ ਹੋਣੀ ਕਿਸੇ ਨੂੰ ਪਤਾ ਨਹੀਂ ਚੱਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸ ਦੇ ਏਜੰਡੇ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਉਹ ਇਹ ਮਾਰੇ ਰੁਕਨੇ ਅੱਗੇ ਇਹਲੇ ਬੰਦਿਆਂ ਨੇ ਮੈਨੂੰ ਲੱਗਦਾ ਬਦਲ ਸਾਹਿਬ ਤੇ ਅਕਾਲੀ ਦਲ ਬਦਲ ਨਹੀਂ ਅਕਾਲੀ ਸਿਹਾਰ ਲਹਿਰ ਰੋਖਾ ਕਰਨ ਦੀ ਗੱਲ ਕੀਤੀ ਹੈ ਚਲ ਠੀਕ ਹੈ ਸੱਪ ਨੇ ਜੀ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੂ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢੋ ਕਿ ਜੇ ਜੇਲ੍ਹ 'ਚ ਹੋਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਉਹੀ ਕੰਮ ਮੈਂ ਜੋ ਕਿਹਾ ਹੈ ਮੈਂ ਤਾਂ ਜਿੱਦਾਂ ਮੈਂ ਇਹਨਾਂ ਦਾ ਰੋਕਦੀਆਂ ਕੋਈ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਮੈਂ ਇਹੀ ਗੱਲ ਪਾਲ ਪਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁੱਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇਹ ਇਹਨਾਂ ਦੀ ਸ਼ਰੀਰ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸ਼ਰੀਰ ਲੱਤ ਫੱਦੇ ਮਿੱਦ ਦੇਣੀ ਚਾਹੀਦੀ ਹੈ ਤੇ ਅੱਜ ਉਹ ਗੱਲ ਬੁਝੇਟੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨਹੀਂ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਆਂ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ ਤੇ ਇਹ ਵੀ ਇਹ ਸਰਦਾਰ ਬਜਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਬਈ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੈ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਨ ਉੱਤੇ ਦੁੱਖ ਲੱਗਦਾ ਸੀ ਨਾ ਯਾਰ ਤੁਸੀਂ ਕਹਿੰਦੇ ਸੀ ਇਹਦੀ ਵੀ ਸਟੈਂਡ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿਲਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਸਮਝक्कਿਆ ਲਗਾਤਾਰ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ ਮੀਡੀਆ ਮੁਰੇ ਵੀ ਮੈਂ ਰੱਖਦਾ ਰਿਹਾ ਬੇਵਾਕ ਰੱਖਦਾ ਰਿਹਾ ਮੈਨੂੰ ਕੀ ਕੁਝ ਕਹਿੰਦੇ ਅੱਜ ਵੱਲੋਂ ਮੇਰੀ ਤਾਂ ਪ੍ਰੂਵ ਹੋ ਗਿਆ ਵੀ ਭਾਈ ਇਹ ਲੋਕ ਨੇ ਕਿ ਕਿਸੇ ਦੇ ਸਹੇ ਨਹੀਂ ਇਹ ਸਿਰਫ ਤੇ ਸਿਰਫ ਜੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸੰਗਵੀਰ ਸਿੰਘ ਬਾਦਲ ਅਸੀਂ ਵੀ ਉਹ ਪੌਨੇ ਬਿਲਕੁਦੇ ਸੀ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸੰਗਵੀਰ ਸਿੰਘ ਬਾਦਲ ਦੇ ਜੰਡੇ ਅਜ ਬੱਚੀ ਆ 11 ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਬੈਰੀ ਚੱਲਿਆ ਉਹ ਵੀ ਪਰ ਉਹ ਨਹੀਂ ਗਿਆ ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਮੈਂ ਇਹੀ ਗੱਲ ਕਹਿ ਕੇ ਤੱਕਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉੱਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿਦਾ ਜਦੋਂ ਇਹ ਹੁੰਦੇ ਨੇ ਪੀੜ ਪਰਾਈ ਹੋਣੀ ਕਿਸੇ ਨੂੰ ਪਤਾ ਨਹੀਂ ਚੱਲਦਾ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸਬੀ ਅਜੰਡੇ ਨੇ ਆਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾਰੇ ਰੁਕਨੇ ਅੱਗੇ ਇਹਲੇ ਬੰਦਿਆਂ ਨੇ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਬਦਲ ਨਹੀਂ ਆ ਅਕਾਲੀਸਰ ਲਹਿਰ ਰੋਖਾ ਕਰਨ ਦੀ ਗੱਲ ਕੀਤੀ ਹੈ ਯਾਰ ਦਾ ਸਵਾਗਤ ਯਾਰ ਨੇ ਚਲ ਠੀਕ ਹੈ